ਸਭ ਤੋਂ ਪਹਿਲਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ, ਸੀਐਲਪੀ ਦੇ ਲੀਡਰ ਔਰ ਸਮੁੱਚੀ ਕਾਂਗਰਸ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਕਿ ਪਿਛਲੇ ਦੋ ਸਾਲ ਦੇ ਤੋਂ ਘੱਟ ਸਮੇਂ ਦੇ ਵਿੱਚ ਜੋ ਆਰਗੇਨਾਈਜੇਸ਼ਨ ਨੂੰ, ਜੋ ਸੰਗਠਨ ਨੂੰ ਖੜੇ ਕਰਨ ਦਾ ਕੰਮ ਬੂਥ ਲੈਵਲ ਤੋਂ
ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਉਹੀ ਬੇਈਮਾਨ ਹੋ ਗਏ। ਤੁਸੀਂ ਤਾਂ ਐਕਟਿਵਿਸਟ ਵੀ ਨਹੀਂ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ। ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਸੁੱਟਿਆ ਹੋਇਆ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ। ਪਰ ਦੋਸਤੋ, ਅੱਛੀ ਤਰ੍ਹਾਂ ਗੱਲ ਸੁਣ ਲੈਣਾ, ਤੁਹਾਨੂੰ ਇਸ ਸਟੇਜ ਤੋਂ ਕਹਿਣਾ, ਠੀਕ ਹੈ ਪਰਚੇ ਹੋ ਗਏ, ਚਾਰ ਮਹੀਨੇ ਜੇਲ੍ਹ 'ਚ ਵੀ ਰਹਿਣਾ ਪਿਆ, ਪਰ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਣ ਕਰਦਾ।
ਤੱਕ ਆਵਾਜ਼ ਜਾ ਰਹੀ ਹੈ, ਕਾਂਗਰਸ ਪਾਰਟੀ ਦੀ ਆਵਾਜ਼ ਬੁਲੰਦ ਕਰਨੀ ਹੈ, ਜ਼ਿੰਦਾਬਾਦ ਦਾ ਨਾਰਾ ਦੇਣਾ ਹੈ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਿੱਛੇ ਤੱਕ ਜਿੱਥੋਂ ਤੱਕ ਆਵਾਜ਼ ਜਾ ਰਹੀ ਹੈ, ਆਪਾਂ ਪਾਰਟੀ ਦਾ ਨਾਰਾ ਜ਼ਿੰਦਾਬਾਦ ਕਰਨਾ ਹੈ। ਕਾਂਗਰਸ ਪਾਰਟੀ! ਬਈ ਹੋਰ ਜ਼ੋਰ ਨਾਲ, ਇੰਨਾ ਇਕੱਠ ਠਾਠਾਂ ਮਾਰਦਾ ਬੈਠਾ ਹੈ, ਖੜਾ ਹੈ, ਤੇ ਆਵਾਜ਼ ਜਿਹੜੀ ਹੈਗੀ ਆ ਉਹ ਸਟੇਜ ਤੱਕ ਪਹੁੰਚਣੀ ਚਾਹੀਦੀ ਹੈ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਧੰਨਵਾਦ।
ਉਹ ਮੱਲਿਕਾਰਜੁਨ ਖੜਗੇ ਸਾਹਿਬ ਹੈ ਜੋ ਕਰਨਾਟਕ ਦੇ ਇੱਕ ਦਲਿਤ ਪਰਿਵਾਰ ਤੋਂ ਆਂਦੇ ਹੈ। ਰਾਜਨੀਤੀ ਦੀ ਸ਼ੁਰੂਆਤ ਪੰਜਾਹ ਸਾਲ ਪਹਿਲਾਂ ਇੱਕ ਬਲਾਕ ਅਧਿਅਕਸ਼ ਦੇ ਪਦ ਤੋਂ ਕੀਤੀ ਔਰ ਅੱਜ ਦੇਸ਼ ਦੇ ਰਾਸ਼ਟਰੀ ਅਧਿਅਕਸ਼ ਬਣ ਕੇ ਬੈਠੇ ਹੈ। ਇਹ ਸਾਰੇ ਬਲਾਕ ਅਧਿਅਕਸ਼ਾਂ ਨੂੰ ਕਹਾਂਗੀ, ਪਾਰਟੀ ਦੇ ਪ੍ਰਤੀ ਸਮਰਥਨ, ਸਮਰਪਿਤ, ਤਿਆਗ, ਬਲੀਦਾਨ ਹੈ ਕਿ ਇੱਕ ਬਲਾਕ ਅਧਿਅਕਸ਼ ਲੋਕਤਾਂਤਰਿਕ ਤਰੀਕਾ ਤੋਂ ਵੋਟਾਂ ਤੋਂ ਚੁਣ ਕੇ ਅੱਜ ਸਾਡਾ ਰਾਸ਼ਟਰੀ ਅਧਿਅਕਸ਼ ਸਾਡੇ ਵਿੱਚ ਆ ਰਿਹਾ ਹੈ। ਇੱਕ ਤਰਫ ਮੱਲਿਕਾਰਜੁਨ ਖੜਗੇ ਸਾਹਿਬ ਨੇ ਕਮਾਨ ਸੰਭਾਲੀ ਹੈ ਤੇ ਦੂਸਰੀ ਤਰਫ ਸਾਡੇ ਨੇਤਾ ਰਾਹੁਲ ਗਾਂਧੀ ਹੈਗੇ ਨੇ। ਪਹਿਲੇ ਭਾਰਤ ਜੋੜੋ ਯਾਤਰਾ, ਫਿਰ ਭਾਰਤ ਜੋੜੋ ਨਿਆਂ ਯਾਤਰਾ। ਲੋਕ ਪੁੱਛ ਰਹੇ ਹੈ, ਇਹ ਯਾਤਰਾਵਾਂ ਕਦ ਤੱਕ? ਰਾਹੁਲ ਗਾਂਧੀ ਦਾ ਜਵਾਬ ਹੈ, ਨਿਆਂ ਦਾ ਹੱਕ ਮਿਲਣ ਤੱਕ ਇਹ ਯਾਤਰਾਵਾਂ ਜਾਰੀ ਰਹਿਣਗੀਆਂ। ਪੰਜਾਬ ਦੀ ਧਰਤੀ ਦਾ ਧੰਨਵਾਦ ਕਰਨੀ ਆ। ਭਾਰਤ ਜੋੜੋ ਯਾਤਰਾ ਪਵਿੱਤਰ ਧਰਤੀ ਤੋਂ ਹੋਕਰ ਗੁਜ਼ਰੀ।
ਨੇ ਕਿਸੇ ਜ਼ਮਾਨੇ ਲਾਰਾ ਲੱਪਾ ਲਾ ਕੇ, ਝੂਠ ਬੋਲ ਕੇ, ਪੰਦਰਾਂ ਲੱਖ ਦੀ ਗੱਲ ਕਰਕੇ, ਕੇਂਦਰ 'ਚ ਸਰਕਾਰ ਬਣਾ ਕੇ, ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਅੱਜ ਬੇਰੁਜ਼ਗਾਰੀ ਦੀ ਗੱਲ ਪਿੱਛੇ ਪਾਤੀ, ਅੱਜ ਭੁੱਖਮਰੀ ਦੀ ਗੱਲ ਪਿੱਛੇ ਪਾਤੀ, ਅੱਜ ਕਿਸਾਨਾਂ ਦਾ ਦਰਦ ਪਿੱਛੇ ਪਾਤਾ। ਅੱਜ ਉਹ ਕਰੋੜਾਂ ਕਰੋੜਾਂ ਲੋਕ ਜਿਹੜੇ ਦੋ ਵਕਤ ਦੀ ਰੋਟੀ ਨੂੰ ਤਰਸਦੇ ਆ, ਉਹਨਾਂ ਨੂੰ ਪਿੱਛੇ ਛੱਡ ਕੇ ਕੇਵਲ ਤੇ ਕੇਵਲ ਪਿਛਲੇ ਦਿਨੀ ਮੈਂ ਕਹਿੰਦਾ ਜਿੰਨੀ ਮਾਰਕੀਟਿੰਗ ਭਗਵਾਨ ਰਾਮ ਦੀ ਕੀਤੀ ਹੈ, ਐਨੀ ਮਾਰਕੀਟਿੰਗ ਕਿਸੇ ਹੋਰ ਚੀਜ਼ ਦੀ ਨਹੀਂ ਕੀਤੀ। ਮੇਰਾ ਆਪਣਾ ਜਨਮ ਇੱਕ ਹਿੰਦੂ ਪਰਿਵਾਰ 'ਚ ਹੈ, ਲੇਕਿਨ ਬਈ ਮੈਂ ਇੰਨਾ ਕੁ ਜਾਣਦਾ, ਭਗਵਾਨ ਰਾਮ ਦੀ ਕੋਈ ਪਾਰਟੀ ਨਹੀਂ ਸੀ, ਭਗਵਾਨ ਰਾਮ ਦਾ ਕੋਈ ਚੋਣ ਨਿਸ਼ਾਨ ਨਹੀਂ ਸੀ, ਭਗਵਾਨ ਰਾਮ ਸਭ ਦਾ ਸੀ, ਭਗਵਾਨ ਰਾਮ ਸਭ ਦਾ ਸਾਂਝਾ। ਚੋਣਾਂ ਲੁੱਟਣ ਦੀ ਤਿਆਰੀ ਹੈ। ਮੈਂ ਲੰਬੀ ਗੱਲ ਨਹੀਂ ਕਰਨੀ, ਪਰ ਭਰਾਓ ਜ਼ਿੰਮੇਵਾਰੀ ਤੋਂ ਕੰਮ ਲਓ। ਅੱਜ ਮਸਲਾ ਬੇਰੁਜ਼ਗਾਰੀ ਦਾ ਹੈ, ਅੱਜ ਮਸਲਾ ਗਰੀਬੀ ਦਾ ਹੈ। ਅੱਜ ਤਿੰਨ ਹਜ਼ਾਰ ਸਕੁਅਰ ਮੀਲ ਜਿਹੜੀ ਜ਼ਮੀਨ ਚਾਈਨਾ ਨੇ ਦੱਬੀ ਹੈ, ਜਿਹਦੇ ਨਾਂ ਤੇ ਇੱਕ ਦਿਨ ਵੀ ਲੋਕ ਸਭਾ 'ਚ ਗੱਲ ਨਹੀਂ ਕਰਨ ਦਿੱਤੀ। ਅੱਜ ਦੇਸ਼ ਦੀ ਸੁਰੱਖਿਆ ਦਾ ਮਾਮਲਾ ਹੈ, ਦੇਸ਼ ਨੂੰ ਇਕੱਠਾ ਰੱਖਣ ਦਾ ਮਾਮਲਾ ਹੈ, ਲੜਾਈ ਉਹਨਾਂ ਲੋਕਾਂ ਨਾਲ ਹੈ। ਅਸੀਂ ਤੁਹਾਨੂੰ ਪ੍ਰਾਰਥਨਾ ਕਰਦੇ ਹਾਂ, ਤੁਸੀਂ ਜਿੰਨੇ ਆਏ ਹੋ ਸਾਰੇ ਲੀਡਰ ਹੋ, ਓਪੀਨੀਅਨ ਮੇਕਰ ਹੋ, ਜਾਓ ਗਲੀ ਗਲੀ ਜਾ ਕੇ ਲੋਕਾਂ ਨੂੰ ਦੱਸੋ ਕਿ ਅਸਲ ਲੜਾਈ ਕਿਹਦੇ ਨਾਲ ਹੈ। ਇੱਕ ਪਾਸੇ ਉਹ ਲੋਕ, ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੇ ਲਾਰੇ ਲੱਪੇ ਲਾ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ 'ਚ ਕਾਮਯਾਬੀ ਹਾਸਲ ਕੀਤੀ ਹੈ। ਮੈਂ ਕਹਿਣਾ ਚਾਹੁੰਦਾ, ਇਲੈਕਸ਼ਨਾਂ ਜਿੱਤੀਆਂ ਵੀ ਜਾਂਦੀਆਂ, ਇਲੈਕਸ਼ਨਾਂ ਹਾਰੀਆਂ ਵੀ ਜਾਂਦੀਆਂ, ਲੇਕਿਨ ਕਾਂਗਰਸ ਪਾਰਟੀ ਇੱਕ ਵਿਚਾਰਧਾਰਾ ਦਾ ਨਾਮ ਹੈ। ਜਿੰਨਾ ਅੱਜ ਕਾਂਗਰਸ ਦੀ ਲੋੜ ਕਾਂਗਰਸ ਪਾਰਟੀ ਨੂੰ ਹੈ, ਇਸ ਤੋਂ ਜ਼ਿਆਦਾ ਲੋੜ ਇਸ ਵਿਚਾਰਧਾਰਾ ਦੀ ਦੇਸ਼ ਨੂੰ ਹੈ। ਲੇਕਿਨ ਪੰਜਾਬ 'ਚ ਸਾਡਾ ਮੁਕਾਬਲਾ ਉਹਨਾਂ ਲੋਕਾਂ ਨਾਲ ਹੈ ਜਿਨ੍ਹਾਂ ਦੀ ਆਪਣੀ ਕੋਈ ਵਿਚਾਰਧਾਰਾ ਨਹੀਂ। ਸੋ ਬਹੁਤੀ ਲੰਬੀ ਗੱਲ ਨਾ ਕਰਦਾ ਹੋਇਆ ਪ੍ਰਾਰਥਨਾ ਕਰਦਾ ਕਿ ਹੁਣ ਟਾਈਮ ਲੰਬਾ ਨਹੀਂ ਹੈ, ਡੇਢ ਦੋ ਮਹੀਨੇ ਦੀ ਸਾਰੀ ਕਹਾਣੀ ਹੈ।
ਤੁਹਾਡੀ ਤਾਕਤ ਹੈ, ਲੋਕ ਤੁਹਾਡੇ ਨਾਲ ਹੈ। ਬੇਮਿਸਾਲ ਕੰਮ ਪੰਜਾਬ ਖਾਤਰ ਕੀਤਾ ਹੈ। ਜੇ ਪੰਜਾਬ ਨੂੰ ਇਸ ਥਾਂ ਤੇ ਲੈ ਕੇ ਕੋਈ ਆਇਆ ਹੈ, ਪੰਜਾਬ ਖਾਤਰ ਕੁਰਬਾਨੀਆਂ ਦਿੱਤੀਆਂ, ਪੰਜਾਬ ਚ ਅਮਨ ਸ਼ਾਂਤੀ ਬਹਾਲ ਕੀਤੀ ਹੈ, ਪੰਜਾਬ ਨੂੰ ਮੁੜ ਕੇ ਲੀਹ ਤੇ ਕੋਈ ਲੈ ਕੇ ਆਇਆ ਤੇ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਹੈ। ਤੇ ਪੰਜਾਬ ਦੀ ਕਾਨੂੰਨ ਵਿਵਸਥਾ, ਪੰਜਾਬ ਦੀ ਸਿਕਿਉਰਿਟੀ, ਪੰਜਾਬ ਦੀ ਭਾਈਚਾਰਕ ਦੀ ਸਾਂਝ ਦੀ ਜ਼ਮਾਨਤ ਅਗਰ ਕੋਈ ਦੇ ਸਕਦਾ ਹੈ ਤਾਂ ਕੇਵਲ ਤੇ ਕੇਵਲ ਕਾਂਗਰਸ ਪਾਰਟੀ ਦੇ ਸਕਦੀ ਹੈ।
जय हिंद, वंदे मातरम। साथियों, मैं मनोज धनवाल, जिला प्रधान कांग्रेस सेवा दल देहाती जलंधर। साथियों, आज पंजाब में कांग्रेस वर्कर मीटिंग रखी गई, जिसमें कांग्रेस सेवा दल के सभी कार्यकर्ताओं ने भाग लिया और उसे सफल बनाने के लिए संपूर्ण योगदान दिया। वहीं हमारे कांग्रेस सेवा दल के ऑल इंडिया प्रेसिडेंट श्री लालजी भाई देसाई और हमारे पंजाब प्रधान सुभाष भार्गव जी द्वारा हमारी जो जो ड्यूटी लगाई गई, सभी ड्यूटियों को पूरा करते हुए कांग्रेस सेवा दल ने सम्मेलन को सफल बनाने के लिए संपूर्ण योगदान दिया। जय हिंद, वंदे मातरम साथियों।